ਜਿਹੜਾ ਜਹਾਜ਼ ਚਾਰ ਸੌ ਕਰੋੜ ਦਾ ਅਰਵਿੰਦ ਕੇਜਰੀਵਾਲ ਜੀ ਨੇ ਵਰਤਿਆ, ਉਹਦਾ ਇੱਕ ਘੰਟੇ ਦਾ ਕਿਰਾਇਆ ਦਸ ਲੱਖ ਰੁਪਏ ਹੈ। ਤੁਸੀਂ ਸੋਚੋ ਵੀ ਇਹਨੇ ਕਿੰਨੇ ਘੰਟੇ ਰਿਹਾ ਹੋਊਗਾ ਤੇ ਕਰੋੜਾਂ ਰੁਪਈਆ ਇੱਕ ਦਿਨ ਦੇ ਵਿੱਚ ਇਹ ਬਰਬਾਦ ਕਰ ਦਿੰਦੇ ਆ। ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਇਹਨਾਂ ਨੇ ਕਰੀਬ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਲੈ ਲਿਆ ਡੇਢ ਸਾਲ ਦੇ ਵਿੱਚ। ਪੰਜਾਬ ਦੇ ਜਿਹੜੇ ਖਜ਼ਾਨੇ ਤੇ ਹੈ, ਇਹ ਫਾਲਤੂ ਬੋਝ ਕਿਉਂ ਪਾਇਆ ਜਾਂਦਾ? ਇਹ ਸਾਰਾ ਖਰਚਾ ਕਿੱਥੇ ਕੀਤਾ ਜਾ ਰਿਹਾ? ਵੱਡੀਆਂ ਵੱਡੀਆਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਰਾਜ ਸਮਾਗਮ ਦਾ ਨਾਂ ਦੇ ਕੇ ਸਾਰਾ ਖਰਚਾ ਖਜ਼ਾਨੇ ਚੋਂ ਕੀਤਾ ਜਾ ਰਿਹਾ ਹੈ। ਉਸ ਤੋਂ ਬਾਅਦ ਸਾਰੇ ਪਾਸੇ ਇਸ਼ਤਿਹਾਰਬਾਜ਼ੀ ਕੀਤੀ ਜਾ ਰਹੀ ਹੈ, ਵੱਡੇ ਵੱਡੇ ਚੈਨਲਾਂ ਤੋਂ ਲੈ ਕੇ ਪੋਸਟਰਾਂ ਤੋਂ ਲੈ ਕੇ। ਤੁਸੀਂ ਸਾਰਾ ਦਿਨ ਦੇਖਦੇ ਹੋਵੋਗੇ ਕਿਵੇਂ ਚੌਂਕ, ਜਿਹੜੀਆਂ ਸੜਕਾਂ ਨੇ, ਉਹ ਪੋਸਟਰਾਂ ਨਾਲ ਭਰੀਆਂ ਪਈਆਂ ਨੇ। ਇਹ ਅਰਬਾਂ ਰੁਪਈਆ ਜਿਹੜਾ ਲੈਂਦੇ ਪਏ ਆ, ਇਹੀ ਸਾਰਾ ਕਰਜ਼ਾ ਲਈ ਜਾਂਦੇ ਨੇ ਤੇ ਰੈਵਨਿਊ ਕੋਈ ਆਉਂਦਾ ਨਹੀਂ, ਉਧਰ ਕੋਈ ਧਿਆਨ ਨਹੀਂ, ਤੇ ਸਿਰਫ ਝੂਠ ਦੀ ਰਾਜਨੀਤੀ ਕੀਤੀ ਜਾ ਰਹੀ ਹੈ ਤੇ ਪੈਸੇ ਬਰਬਾਦ ਕਰਨ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਜੋ ਕਿ ਬਿਲਕੁਲ ਗਲਤ ਹੈ।
ਬੀਤੇ ਦਿਨੀ ਪੰਜਾਬ ਦੇ ਮੁੱਖ ਮੰਤਰੀ bhagwant maan ਹੋਰਾਂ ਵੱਲੋਂ ਜ਼ਿਲ੍ਹਾ ਬਠਿੰਡਾ ਦੀ ਮੌੜ ਮੰਡੀ ਦੇ ਵਿੱਚ ਇੱਕ ਵਿਕਾਸ ਕ੍ਰਾਂਤੀ ਰੈਲੀ ਕੀਤੀ ਗਈ ਸੀ, ਜਿਸ ਵਿੱਚ bhagwant maan ਹੋਰਾਂ ਵੱਲੋਂ ਕਿਹਾ ਗਿਆ ਸੀ ਕਿ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਬਠਿੰਡਾ ਤੇ ਮਾਨਸਾ ਦੇ ਨਾਲ ਲੱਗਦੇ ਇਲਾਕਿਆਂ ਨੂੰ ਚਮਕਾ ਦਿੱਤਾ ਜਾਵੇਗਾ। ਪਰ ਜਨਾਬ, ਇਲਾਕੇ ਚਮਕਣ ਜਾਂ ਨਾ ਚਮਕਣ ਇਹ ਤਾਂ ਬਾਅਦ ਦੀਆਂ ਗੱਲਾਂ ਨੇ, ਪਰ bhagwant maan ਅਤੇ ਕੇਜਰੀਵਾਲ ਦੀ ਜੋੜੀ ਪੂਰੀ ਤਰ੍ਹਾਂ ਚਮਕ ਗਈ ਹੈ ਤੇ ਚਾਰੇ ਪਾਸੇ ਜਨਾਬ ਹੋਰਾਂ ਦੇ ਚਰਚੇ ਹੋ ਰਹੇ ਨੇ। ਜਿੱਧਰ ਵੀ ਨਿਗਾਹ ਮਾਰੋ ਜਨਾਬ ਹੋਰਾਂ ਦੇ ਬੈਨਰ ਇਸ਼ਤਿਹਾਰ ਲੱਗੇ ਹੋਏ ਮਿਲਦੇ ਨੇ। ਐਨਾ ਹੀ ਨਹੀਂ, ਸਵੇਰੇ ਜਦੋਂ ਅਖਬਾਰ ਪੜ੍ਹਦੇ ਹਾਂ ਤਾਂ ਉਹਨਾਂ ਦੇ ਇਸ਼ਤਿਹਾਰ ਵੀ ਨਜ਼ਰ ਆਉਂਦੇ ਨੇ ਤੇ ਟੀਵੀ ਚੈਨਲਾਂ ਤੇ ਵੀ ਜਨਾਬ ਦਿਖਦੇ ਨੇ। ਐਨਾ ਹੀ ਨਹੀਂ, ਕੇਜਰੀਵਾਲ ਹੋਰਾਂ ਦੇ ਕਰੋੜਾਂ ਰੁਪਏ ਦੇ ਜਹਾਜ਼ ਦੇ ਵੀ ਬੜੇ ਚਰਚੇ ਹੋ ਰਹੇ ਨੇ, ਜਿਸ ਦਾ ਇੱਕ ਘੰਟੇ ਦਾ ਖਰਚਾ ਲਗਭਗ ਦਸ ਲੱਖ ਰੁਪਏ ਹੈ। ਹੁਣ ਤੁਸੀਂ ਹੀ ਦੱਸੋ ਭਲਾ ਕਿਵੇਂ ਨਹੀਂ ਹੋਵੇਗਾ ਵਿਕਾਸ? ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਆਰਟੀਆਈ ਐਕਟਿਵਿਸਟ ਮਣਿਕ ਗੋਇਲ ਹੋਰਾਂ ਨੇ ਪੰਜਾਬ ਸਰਕਾਰ ਨੂੰ ਘੇਰਾ ਪਾਇਆ ਹੈ ਅਤੇ ਕਈ ਤਿੱਖੇ ਸਵਾਲ ਵੀ ਕੀਤੇ ਨੇ।
ਦੇਖੋ ਜੀ, ਇਹ ਪਾਰਟੀ ਉਹ ਹੈ ਜਿਹੜੀ ਕਿ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਕਹਿੰਦੀ ਹੈ, ਜਿਹੜੀ ਕਹਿੰਦੀ ਹੈ ਕਿ ਅਸੀਂ ਆਮ ਲੋਕਾਂ ਦੀ ਗੱਲ ਕਰਦੇ ਹਾਂ। ਪਿਛਲੀਆਂ ਸਰਕਾਰਾਂ ਨੇ ਇੰਨੇ ਖਰਚੇ ਕੀਤੇ, bhagwant maan ਜੀ ਪਿਛਲੀਆਂ ਸਰਕਾਰਾਂ ਦੇ ਹੈਲੀਕਾਪਟਰਾਂ ਦੀ ਗੱਲ ਕਰਦੇ ਸੀ, ਪਿਛਲੀਆਂ ਸਰਕਾਰਾਂ ਦੇ ਕਾਫਲਿਆਂ ਦੀ ਗੱਲ ਕਰਦੇ ਸੀ, ਪਰ ਜਦੋਂ ਇਹ ਚੀਜ਼ਾਂ ਨੂੰ ਅਸੀਂ ਹੁਣ ਦੇਖਦੇ ਹਾਂ, ਉਹੀ ਪੱਚੀ ਪੱਚੀ ਤੀਹ ਤੀਹ ਗੱਡੀਆਂ ਦੇ ਕਾਫਲੇ bhagwant maan ਜੀ ਦਾ ਪਰਿਵਾਰ ਵਰਤਦਾ ਪਿਆ, ਉਹੀ ਸੌ ਸੌ ਗੱਡੀਆਂ ਦਾ ਕਾਫਲਾ bhagwant maan ਜੀ ਵਰਤਦੇ ਪਏ ਆ। ਆ ਪਿਛਲੇ ਦਿਨੀ ਮੌੜ ਰੈਲੀ ਹੋਈ ਹੈ, ਇਹਦਾ ਮੈਂ ਸਾਰਾ ਡਾਟਾ ਕੱਢਿਆ ਰਡਾਰ ਦਾ, ਜਿਹੜਾ ਹਵਾਈ ਜਹਾਜ਼ ਦਾ ਰਡਾਰ ਹੁੰਦਾ ਉਹਦੀਆਂ ਉਹਦਾ ਡਾਟਾ ਕੱਢਿਆ ਤਾਂ ਪਤਾ ਲੱਗਿਆ ਕਿ ਅਰਵਿੰਦ ਕੇਜਰੀਵਾਲ ਜੀ ਚਾਰ ਸੌ ਕਰੋੜ ਦੇ ਜਹਾਜ਼ ਦੇ ਉੱਤੇ ਜਿਹੜਾ ਹੈਗਾ ਪੰਜਾਬ ਦੇ ਵਿੱਚ ਆਏ ਆ ਤੇ ਉਹ ਸਾਰਾ ਖਰਚਾ ਪੰਜਾਬ ਨੇ ਦਿੱਤਾ। ਤੇ ਹੁਣ ਜਦੋਂ ਵਿਪਾਸਨਾ ਕਰਨ ਆਏ ਆ, ਹੁਣ ਫੇਰ ਉਹ ਜਹਾਜ਼ ਤੇ ਆਏ ਆ ਤੇ ਸਾਰਾ ਖਰਚਾ ਪੰਜਾਬ ਨੇ ਦਿੱਤਾ। ਤੇ ਜਦੋਂ ਮੌੜ ਰੈਲੀ ਦੇ ਵਿੱਚ ਆਏ ਕੇਜਰੀਵਾਲ ਜੀ ਬਠਿੰਡਾ ਏਅਰਪੋਰਟ ਤੇ ਪਹੁੰਚੇ, ਭਗਵੰਤ ਮਾਨ ਜੀ ਚੰਡੀਗੜ੍ਹ ਤੋਂ ਰੈਲੀ ਵਿੱਚ ਜਾਣ ਦੀ ਥਾਂ ਤੇ ਬਠਿੰਡਾ ਏਅਰਪੋਰਟ ਤੇ ਗਏ ਉਹਨਾਂ ਨੂੰ ਲੈਣ ਲਈ, ਤੇ ਉਹ ਤੀਹ ਕਿਲੋਮੀਟਰ ਦਾ ਸਫ਼ਰ ਜਿਹੜਾ ਰੈਲੀ ਤੇ ਏਅਰਪੋਰਟ ਦੇ ਵਿਚਾਲਾ ਹੁੰਦਾ ਉਹ ਹੈਲੀਕਾਪਟਰ ਤੇ ਕੀਤਾ। ਕੀ ਕੇਜਰੀਵਾਲ ਜੀ ਉਦੋਂ ਗੱਡੀ ਤੇ ਨਹੀਂ ਆ ਸਕਦੇ ਸੀ? ਤੇ ਜਦੋਂ ਦੁਬਾਰਾ ਗਏ ਭਗਵੰਤ ਮਾਨ ਜੀ ਫੇਰ ਉਹਨਾਂ ਨੂੰ ਹੈਲੀਕਾਪਟਰ ਤੇ ਛੱਡਣ ਉੱਥੇ ਏਅਰਪੋਰਟ ਤੇ ਗਏ, ਕੀ ਕੇਜਰੀਵਾਲ ਜੀ ਗੱਡੀ ਤੇ ਨਹੀਂ ਜਾ ਸਕਦੇ ਸੀ? ਇਹ ਸਾਰੀਆਂ ਗੱਲਾਂ ਨੇਗੀਆਂ, ਇਹ ਤੋਂ ਪਤਾ ਲੱਗਦਾ ਕਿ ਜਿਹੜੇ ਇਹ ਆਮ ਆਦਮੀ ਆਪਣੇ ਆਪ ਨੂੰ ਕਹਿੰਦੇ ਫਿਰਦੇ ਆ ਨਾ, ਦਰਅਸਲ ਇਹਨਾਂ ਦੇ ਪਹਿਲਾਂ ਹੀ ਮਾਈਂਡ 'ਚ ਹੈ ਕਿ ਅਸੀਂ ਬਹੁਤ ਲਗਜ਼ਰੀ ਖਰਚੇ ਕਰਨੇ ਆ। ਇਹਨਾਂ ਨੂੰ ਜਿਹੜਾ ਜਹਾਜ਼ ਚਾਰ ਸੌ ਕਰੋੜ ਦਾ ਅਰਵਿੰਦ ਕੇਜਰੀਵਾਲ ਜੀ ਨੇ ਵਰਤਿਆ, ਉਹਦਾ ਇੱਕ ਘੰਟੇ ਦਾ ਕਿਰਾਇਆ ਦਸ ਲੱਖ ਰੁਪਏ ਹੈ। ਤੁਸੀਂ ਸੋਚੋ ਵੀ ਇਹਨੇ ਕਿੰਨੇ ਘੰਟੇ ਰਿਹਾ ਹੋਊਗਾ ਤੇ ਕਰੋੜਾਂ ਰੁਪਈਆ ਇੱਕ ਦਿਨ ਦੇ ਵਿੱਚ ਇਹ ਬਰਬਾਦ ਕਰ ਦਿੰਦੇ ਆ। ਹੁਣ ਫੇਰ ਹੁਸ਼ਿਆਰਪੁਰ ਜਦੋਂ ਵਿਪਾਸਨਾ ਤੇ ਗਏ ਆ, ਜਹਾਜ਼ ਲੈ ਕੇ ਆਏ ਆ, ਤੇ ਫੇਰ ਖਰਚਾ ਪੰਜਾਬ ਦੇ ਹਿੱਸੇ ਆਇਆ। ਜਦੋਂ ਵੀ ਰੈਲੀ ਤੇ ਆਉਂਦੇ ਨੇ, ਜਦੋਂ ਵੀ ਕਿਸੇ ਦੂਜੇ ਸਟੇਟ ਦੇ ਵਿੱਚ ਜਾਂਦੇ ਨੇ, ਸਾਰਾ ਖਰਚਾ ਪੰਜਾਬ ਦਾ ਹੁੰਦਾ। ਉਹੀ ਕਰੋੜਾਂ ਰੁਪਏ ਦਾ ਜਿਹੜਾ ਚਾਰ ਸੌ ਕਰੋੜ ਦਾ ਜਹਾਜ਼ ਹੁੰਦਾ, ਦਸ ਦਸ ਲੱਖ ਰੁਪਏ ਘੰਟੇ ਦਾ ਖਰਚਾ ਹੁੰਦਾ। ਪੰਜਾਬ ਦੇ ਜਿਹੜੇ ਖਜ਼ਾਨੇ ਤੇ ਹੈ ਇਹ ਫਾਲਤੂ ਬੋਝ ਕਿਉਂ ਪਾਇਆ ਜਾਂਦਾ? ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਇਹਨਾਂ ਨੇ ਕਰੀਬ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਲੈ ਲਿਆ ਡੇਢ ਸਾਲ ਦੇ ਵਿੱਚ, ਜਿਹੜਾ ਕਿ ਇੰਨੀ ਤੇਜ਼ੀ ਨਾਲ ਪਿਛਲੀਆਂ ਸਰਕਾਰਾਂ ਨੇ ਬਿਲਕੁਲ ਨਹੀਂ ਲਿਆ। ਇਹ ਸਾਰਾ ਖਰਚਾ ਕਿੱਥੇ ਕੀਤਾ ਜਾ ਰਿਹਾ? ਵੱਡੀਆਂ ਵੱਡੀਆਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਰਾਜ ਸਮਾਗਮ ਦਾ ਨਾਂ ਦੇ ਕੇ ਸਾਰਾ ਖਰਚਾ ਖਜ਼ਾਨੇ ਚੋਂ ਕੀਤਾ ਜਾ ਰਿਹਾ ਹੈ। ਉਸ ਤੋਂ ਬਾਅਦ ਸਾਰੇ ਪਾਸੇ ਇਸ਼ਤਿਹਾਰਬਾਜ਼ੀ ਕੀਤੀ ਜਾ ਰਹੀ ਹੈ, ਵੱਡੇ ਵੱਡੇ ਚੈਨਲਾਂ ਤੋਂ ਲੈ ਕੇ ਪੋਸਟਰਾਂ ਤੋਂ ਲੈ ਕੇ। ਤੁਸੀਂ ਸਾਰਾ ਦਿਨ ਦੇਖਦੇ ਹੋਵੋਗੇ ਕਿਵੇਂ ਚੌਂਕ ਪੋਸਟ ਜਿਹੜੀਆਂ ਸੜਕਾਂ ਨੇ ਉਹ ਪੋਸਟਰਾਂ ਨਾਲ ਭਰੀਆਂ ਪਈਆਂ ਨੇ, ਕਿਵੇਂ ਵੱਡੇ ਵੱਡੇ ਚੈਨਲਾਂ ਤੇ ਹਰ ਦਸ ਮਿੰਟ ਬਾਅਦ ਪੰਜਾਬ ਸਰਕਾਰ ਦਾ ਇਸ਼ਤਿਹਾਰ ਆਉਂਦਾ ਹੈ। ਸਾਰੀ ਸਾਰੀ ਇਹ ਇਸ਼ਤਿਹਾਰਬਾਜ਼ੀ ਇਹ ਆ ਪਾਰਟੀ ਦੀ ਆਪਣੀ ਮਸ਼ਹੂਰੀ ਹੈ। ਇਹ ਅਰਬਾਂ ਰੁਪਈਆ ਜਿਹੜਾ ਲੈਂਦੇ ਪਏ ਹੈ, ਇਹੀ ਸਾਰਾ ਕਰਜ਼ਾ ਲਈ ਜਾਂਦੇ ਨੇ ਤੇ ਰੈਵਨਿਊ ਕੋਈ ਆਉਂਦਾ ਨਹੀਂ, ਉੱਧਰ ਕੋਈ ਧਿਆਨ ਨਹੀਂ, ਤੇ ਸਿਰਫ ਝੂਠ ਦੀ ਰਾਜਨੀਤੀ ਕੀਤੀ ਜਾ ਰਹੀ ਹੈ ਤੇ ਪੈਸੇ ਬਰਬਾਦ ਕਰਨ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਜੋ ਕਿ ਬਿਲਕੁਲ ਗਲਤ ਹੈ।
ਐਨ ਓ ਸੀ ਦੇ ਨਾਂ 'ਤੇ ਵੀ ਖੱਜਲ ਖੁਆਰ ਕੀਤਾ ਜਾ ਰਿਹਾ ਸਰਕਾਰ ਵੱਲੋਂ।
ਦੇਖੋ, ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਤੁਸੀਂ ਰਜਿਸਟਰੀ ਕਰਾਉਣ ਜਾਂਦੇ ਹੋ, ਇੱਕ ਨਵੀਂ ਠੱਗੀ ਸ਼ੁਰੂ ਹੋ ਗਈ ਹੈ। ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਕੀ ਹੁੰਦਾ ਸੀ, ਪੈਸੇ ਲੈਂਦੇ ਸੀਗੇ ਤਹਿਸੀਲਦਾਰ, ਜਿਹੜਾ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਰਿਸ਼ਵਤ ਚੱਲਦੀ ਸੀ, ਮੈਂ ਬਿਲਕੁਲ ਨਹੀਂ ਕਹੂੰਗਾ ਕਿ ਨਹੀਂ ਚੱਲਦੀ ਸੀ ਰਿਸ਼ਵਤ। ਉਦੋਂ ਕੀ ਸੀ ਕਿ ਪੰਜ ਸੱਤ ਹਜ਼ਾਰ ਰਿਸ਼ਵਤ ਲਈ ਜਾਂਦੀ ਸੀ ਤੇ ਜਿਹੜੀ ਹੈਗੀ ਤੁਹਾਨੂੰ ਰਜਿਸਟਰੀ ਹੋ ਜਾਂਦੀ ਸੀ। ਇਹਨਾਂ ਨੇ ਕਿਹਾ ਸੀ ਕਿ ਅਸੀਂ ਇਹ ਰਿਸ਼ਵਤ ਬੰਦ ਕਰਾਂਗੇ, ਪਰ ਉਲਟਾ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਇਹਨਾਂ ਨੇ ਤਾਂ ਠੱਗ ਬਿਠਾ ਦਿੱਤੇ ਇਹਨਾਂ ਦੇ ਉੱਤੇ, ਐਨਓਸੀਆਂ ਦੇ ਉੱਤੇ। ਕੋਈ ਰਜਿਸਟਰੀ ਪੰਜਾਹ ਹਜ਼ਾਰ ਲੱਖ ਡੇਢ ਲੱਖ ਤੋਂ ਬਿਨਾਂ ਹੁੰਦੀ ਨਹੀਂ। ਐਨਓਸੀ ਨਾ ਤੇ ਤੁਸੀਂ ਰਜਿਸਟਰੀ ਕਰਾਉਣ ਜਾਓ, ਐਨਓਸੀ ਦਿਓ ਜੀ। ਜਦੋਂ ਐਨਓਸੀ ਨਹੀਂ ਹੁੰਦੀ ਤਾਂ ਉਹ ਰਜਿਸਟਰੀ ਛੇ ਛੇ ਮਹੀਨੇ ਲਮਕਾਈ ਜਾਂਦੇ ਆ, ਪਰ ਜਦੋਂ ਤੁਸੀਂ ਰਿਸ਼ਵਤ ਦੇ ਦਿੰਦੇ ਹੋ ਸ਼ਾਮ ਨੂੰ ਪੰਜਾਹ ਹਜ਼ਾਰ ਰੁਪਈਆ ਤੇ ਨਾਲ ਦੀ ਨਾਲ ਐਨਓਸੀ ਕਿੱਥੋਂ ਆ ਜਾਂਦੀ ਹੈ? ਉਲਟਾ ਮਾਨਸਾ ਵਰਗੇ ਸ਼ਹਿਰਾਂ ਦੇ ਵਿੱਚ, ਹੋਰ ਵੀ ਹੋਰ ਵੀ ਡਿਸਟ੍ਰਿਕਟਾਂ ਦੇ ਵਿੱਚ ਕਿੰਨੀਆਂ ਜਾਲੀ ਐਨਓਸੀ ਫੜੀ ਗਈਆਂ, ਪਰ ਕਾਰਵਾਈ ਕਿਉਂ ਨਹੀਂ ਹੋਈ ਕਿਸੇ ਤੇ? ਕਿਉਂ ਇਹ ਇਹਨਾਂ ਨੂੰ ਜਿਹੜੇ ਈਓ ਨੇ ਇਹਨਾਂ ਨੂੰ ਪਰਮਿਸ਼ਨ ਦਿੰਦੇ ਆ ਕਿ ਤੁਸੀਂ ਜਿਹੜੀ ਆਫਲਾਈਨ ਐਨਓਸੀ ਬਣਾ ਕੇ ਦਿੰਦੇ ਹੋ? ਕਿਉਂ ਜਿਹੜਾ ਤੁਸੀਂ ਪ੍ਰਾਪਰਟੀ ਟੈਕਸ ਦੇ ਨਾਂ ਤੇ ਠੱਗੀ ਮਾਰਨ ਨੂੰ ਫਿਰਦੇ ਹੋ? ਕੋਈ ਬੰਦਾ ਪ੍ਰਾਪਰਟੀ ਟੈਕਸ ਭਰਨ ਜਾਂਦਾ, ਪ੍ਰਾਪਰਟੀ ਟੈਕਸ ਕਿੰਨਾ ਹੁੰਦਾ ਕਿਸੇ ਦੇ ਘਰ ਦਾ? ਦੋ ਚਾਰ ਹਜ਼ਾਰ ਰੁਪਏ, ਪੰਜ ਹਜ਼ਾਰ ਰੁਪਏ ਪ੍ਰਾਪਰਟੀ ਟੈਕਸ ਹੁੰਦਾ। ਜਾਣ ਬੁੱਝ ਕੇ ਜਿਹੜੇ ਉੱਥੇ ਇਹਨਾਂ ਨੇ ਆਪਦੇ ਕੱਚੇ ਬੰਦੇ ਬਿਠਾਏ ਆ, ਜਾਣ ਬੁੱਝ ਕੇ ਕਹਿ ਦਿੰਦੇ ਆ ਕਿ ਪੰਜਾਹ ਹਜ਼ਾਰ ਪ੍ਰਾਪਰਟੀ ਟੈਕਸ ਹੈ ਜੀ ਤੁਹਾਡਾ, ਲੱਖ ਰੁਪਏ ਪ੍ਰਾਪਰਟੀ ਟੈਕਸ ਹੈ। ਫਿਰ ਵਿੱਚ ਵਿਚੋਲੇ ਪਾ ਲੈਂਦੇ ਆਮ ਆਦਮੀ ਪਾਰਟੀ ਵਾਲੇ, ਤੇ ਵਿੱਚ ਜਿਹਦਾ ਜਿਹੜਾ ਟੈਕਸ ਪੰਜ ਹਜ਼ਾਰ ਰੁਪਏ ਹੁੰਦਾ ਉਹਨੂੰ ਬੰਦੇ ਨੂੰ ਪੱਚੀ ਤੀਹ ਹਜ਼ਾਰ ਰੁਪਏ ਲੈ ਕੇ ਛੱਡਿਆ ਜਾਂਦਾ। ਇਸੇ ਤਰੀਕੇ ਐਨਓਸੀ ਦੀ ਠੱਗੀ ਹੈ। ਇਹ ਸਾਰੀਆਂ ਠੱਗੀਆਂ ਬੰਦ ਹੋਣੀਆਂ ਚਾਹੀਦੀਆਂ ਨੇ। ਭਗਵੰਤ ਮਾਨ ਜੀ ਜਿਹੜੇ ਆਪਦੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੇ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਵੱਲ ਦੇਖਣਾ ਚਾਹੀਦਾ, ਜਾਂ ਫਿਰ ਜੇ ਨਹੀਂ ਬੰਦ ਹੋਊਗਾ ਤਾਂ ਇਹੀ ਸਮਝਿਆ ਜਾਊਗਾ ਕਿ ਉਹਨਾਂ ਦਾ ਵੀ ਵਿੱਚ ਇਹਦਾ ਹਿੱਸਾ ਹੈ।
ਪੰਜਾਬ ਸਰਕਾਰ ਆਰ ਟੀ ਆਈ ਬੰਦ ਕਰਨ ਨੂੰ ਫਿਰਦੀ ਹੈ ਜੀ।
ਦੇਖੋ, ਪੰਜਾਬ ਸਰਕਾਰ ਦੀ ਬੜੀ ਸ਼ਰਮਨਾਕ ਗੱਲ ਹੈ ਕਿ ਜਿਹੜੇ ਆਰਟੀਆਈ ਕਾਨੂੰਨ ਜਿਹਦੀ ਅਰਵਿੰਦ ਕੇਜਰੀਵਾਲ ਗੱਲ ਕਰਕੇ ਸੱਤਾ ਦੇ ਵਿੱਚ ਆਏ ਹੈ, ਜਦੋਂ ਉਹ ਸ਼ੁਰੂਆਤ ਉਹਨਾਂ ਨੇ ਰਾਜਨੀਤੀ ਦੀ ਕੀਤੀ ਸੀ ਤਾਂ ਆਰਟੀਆਈ ਕਾਨੂੰਨ ਤੋਂ ਕੀਤੀ ਸੀ ਕਿ ਆਰਟੀਆਈ ਜਿਹੜਾ ਐਕਟ ਹੈ ਇਹਦੀ ਵਰਤੋਂ ਕਰੋ, ਸਰਕਾਰਾਂ ਨੂੰ ਸਵਾਲ ਕਰੋ, ਪਾਰਦਰਸ਼ਤਾ ਹੋਣੀ ਚਾਹੀਦੀ ਹੈ, ਇਹ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ। ਪਰ ਜਦੋਂ ਪੰਜਾਬ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹਨਾਂ ਨੇ ਸਭ ਤੋਂ ਪਹਿਲਾਂ ਹਮਲਾ ਆਰਟੀਆਈ ਤੇ ਕੀਤਾ। ਪਹਿਲਾਂ ਇਹਨਾਂ ਨੇ ਆਰਟੀਆਈ ਦੇਣੀਆਂ ਬੰਦ ਕੀਤੀਆਂ, ਫਿਰ ਜਿਹੜਾ ਸੂਚਨਾ ਕਮਿਸ਼ਨ ਹੈ ਜਿੱਥੇ ਗਿਆਰਾਂ ਜਿਹੜੇ ਸੂਚਨਾ ਕਮਿਸ਼ਨਰ ਹੁੰਦੇ ਸੀ ਉਹਨਾਂ ਨੂੰ ਘਟਾ ਕੇ ਛੇ ਕਰ ਦਿੱਤਾ। ਹੁਣ ਉਹਨਾਂ ਚੋਂ ਚਾਰ ਰਿਟਾਇਰ ਹੋ ਗਏ, ਸਿਰਫ ਦੋ ਸੂਚਨਾ ਕਮਿਸ਼ਨਰ ਪੂਰੇ ਪੰਜਾਬ ਦੀਆਂ ਆਰਟੀਆਈਆਂ ਦੇਖ ਰਹੇ ਆ, ਜਿੱਥੇ ਬੈਕਲੌਗ ਜਿਹੜੀ ਆਰਟੀਆਈ ਦਾ ਢੇਰ ਇਕੱਠਾ ਹੋ ਗਿਆ, ਘੱਟੋ ਘੱਟ ਦਸ ਹਜ਼ਾਰ ਆਰਟੀਆਈ ਉੱਥੇ ਪਈ ਹੈ। ਕਿਹੜੇ ਵੇਲੇ ਪੂਰਾ ਹੋਊਗਾ, ਕਿਹੜੇ ਵੇਲੇ ਹੋਰਾਂ ਦੀ ਵਾਰੀ ਹੋਊ? ਇਹਨਾਂ ਦਾ ਮਨਸ਼ਾ ਇੱਕੋ ਹੀ ਹੈ ਕਿ ਜਿਹੜੀ ਆਰਟੀਆਈ ਹੈ ਉਹ ਕਿਸੇ ਤਰੀਕੇ ਅਸੀਂ ਬੰਦ ਕਰ ਦਈਏ, ਕਿਸੇ ਤਰੀਕੇ ਜਿਹੜਾ ਬੈਕਲੌਗ ਆ ਖਾਲੀ ਨਾ ਹੋਵੇ ਤੇ ਕਿਸੇ ਤਰੀਕੇ ਜਿਹੜਾ ਸਾਨੂੰ ਆਰਟੀਆਈ ਦਾ ਜਵਾਬ ਨਾ ਦੇਣਾ ਪਵੇ, ਤਾਂ ਕਿ ਜਿਹੜੀਆਂ ਠੱਗੀਆਂ ਨੇ, ਇਹ ਜਹਾਜ਼ਾਂ ਦੀਆਂ ਠੱਗੀਆਂ, ਰੈਲੀਆਂ ਦੀਆਂ ਠੱਗੀਆਂ, ਅਰਬਾਂ ਰੁਪਈਏ ਰੋਜ਼-ਰੋਜ਼ ਦੇ ਖਰਚੇ ਜਾ ਰਹੇ ਆ ਇੱਕ ਇੱਕ ਰੈਲੀ ਤੇ, ਇੱਕ ਇੱਕ ਜਿਹੜਾ ਸਮਾਗਮ ਤੇ, ਤੇ ਜਿਹੜੇ ਇਸ਼ਤਿਹਾਰਬਾਜ਼ੀ ਤੇ, ਇਹ ਨੰਗਾ ਨਾ ਹੋ ਸਕੇ, ਲੁਕਿਆ ਰਹੇ। ਜਦੋਂ ਅਸੀਂ ਇਹਨਾਂ ਦੀ ਗੱਲ ਕਰਦੇ ਹਾਂ ਤਾਂ ਉਹੀ ਤਰੀਕੇ ਤੁਸੀਂ ਪਿਛਲੀ ਵਾਰ ਦੇਖਿਆ ਹੋਣਾ ਕਿ ਜਦੋਂ ਜਹਾਜ਼ ਦੀ ਚੀਜ਼ ਨੂੰ ਐਕਸਪੋਜ਼ ਕੀਤਾ, ਮੈਂ ਪਹਿਲਾਂ ਜੋ ਟੈਂਡਰ ਕੱਢਿਆ ਸੀ ਤਾਂ ਸ਼ਰੇਆਮ ਇਹਨਾਂ ਦੇ ਡੀਜੀਪੀ ਜਿਹੜੇ ਪੰਜਾਬ ਪੁਲਿਸ ਦਾ ਹੈਂਡਲ ਆ, ਉਹ ਮੈਨੂੰ ਆ ਕੇ ਉੱਥੇ ਟਵਿੱਟਰ ਤੇ ਕਹਿੰਦਾ ਜੀ ਡਿਲੀਟ ਕਰ ਦਿਓ, ਅੱਗੇ ਤੋਂ ਵੀ ਧਿਆਨ ਦਿਓ, ਇੰਡਾਇਰੈਕਟ ਧਮਕੀ ਦਿੱਤੀ। ਤੇ ਮੈਂ ਕਿਹਾ ਮੈਂ ਡਿਲੀਟ ਨਹੀਂ ਕਰਨਾ ਕਿਉਂਕਿ ਪਬਲਿਕ ਡਾਕੂਮੈਂਟ ਹੈ, ਪਬਲਿਕ ਨੂੰ ਪਤਾ ਹੋਣਾ ਚਾਹੀਦਾ। ਉਹ ਟੈਂਡਰ ਦਾ ਡਾਕੂਮੈਂਟ ਇਹ ਸਹਾਰ ਨਹੀਂ ਸਕਦੇ, ਆਰਟੀਆਈ ਦਾ ਇਹਨਾਂ ਨੇ ਕੀ ਬੁਰਾ ਹਾਲ ਕਰਤਾ, ਤੁਹਾਨੂੰ ਪਤਾ ਲੱਗਣਾ ਚਾਹੀਦਾ ਵੀ ਲੋਕੋ ਤੁਹਾਨੂੰ ਠੱਗਿਆ ਜਾ ਰਿਹਾ ਹੈ। ਇਹ ਸਰਕਾਰ ਕਿਸੇ ਵੀ ਪਾਸੇ ਤੁਹਾਡਾ ਭਲਾ ਨਹੀਂ ਕਰਦੀ ਪਈ। ਇਹ ਹਰ ਰੋਜ਼ ਕਰੋੜਾਂ ਰੁਪਏ ਇਸੇ ਗੱਲ ਤੇ ਬਰਬਾਦ ਕਰਦੀ ਹੈ ਕਿ ਆਪਣੀ ਇਸ਼ਤਿਹਾਰਬਾਜ਼ੀ ਨਾਲ, ਆਪਣੇ ਜਿਹੜੇ ਆਪਣੀ ਐਸ਼ ਪ੍ਰਸਤੀ ਨਾਲ ਜਿਹੜੇ ਕਰੋੜਾਂ ਦੇ ਜਹਾਜ਼ ਵਰਤਣੇ, ਸਿਰਫ ਇਸ ਤੇ ਬਰਬਾਦ ਕਰਦੀ ਪਈ ਹੈ ਤੇ ਲੋਕਾਂ ਨੂੰ ਕੁਝ ਨਹੀਂ ਮਿਲ ਰਿਹਾ ਸਿਵਾਏ ਫਲੈਕਸਾਂ ਤੋਂ, ਸਿਵਾਏ ਇਸ਼ਤਿਹਾਰਬਾਜ਼ੀ ਤੋਂ ਤੇ ਸਿਵਾਏ ਝੂਠਾਂ ਤੋਂ।
ਇਸ ਮੌਕੇ ਗੋਇਲ ਹੋਰਾਂ ਨੇ ਕਿਹਾ ਕਿ ਰੈਲੀਆਂ ਅਤੇ ਜਹਾਜ਼ ਦੀਆਂ ਝੂਟੀਆਂ ਅਤੇ ਇਸ਼ਤਿਹਾਰਬਾਜ਼ੀ ਲਈ ਪੰਜਾਬ ਸਰਕਾਰ ਖਜ਼ਾਨੇ ਨੂੰ ਚੂਨਾ ਲਗਾ ਰਹੀ ਹੈ, ਉਹ ਵੀ ਪੰਜਾਬ ਦੇ ਖਜ਼ਾਨੇ ਚੋਂ, ਤੇ ਇਸ ਤੇ ਪਰਦਾ ਪਾਉਣ ਲਈ ਪੰਜਾਬ ਸਰਕਾਰ ਵੱਲੋਂ ਆਰਟੀਆਈ ਨੂੰ ਬੰਦ ਕਰਨ ਦੀ ਗੱਲ ਵੀ ਆਖੀ ਗਈ ਹੈ। ਜਿਸ ਆਰਟੀਆਈ ਕਰਕੇ ਆਪ ਸਰਕਾਰ ਹੋਂਦ ਵਿੱਚ ਆਈ ਸੀ, ਅੱਜ ਉਸੇ ਹੀ ਕਾਨੂੰਨ ਤੇ ਹਮਲਾ ਕਰਕੇ ਪੰਜਾਬ ਸਰਕਾਰ ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਲੋਕਾਂ ਦੇ ਸਵਾਲਾਂ ਤੋਂ ਭੱਜ ਰਹੀ ਹੈ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।